ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਆਪਣੇ ਕਰਮਾਂ ਦਾ ਖਾਣਾ, ਜਿਸ ਨੂੰ ਲਿਖਿਆ ਹੈ ਰੀਨਾ ਚੌਹਾਨ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਏਗੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਪੁਰਾਣੇ ਸਮਿਆਂ ਵਿੱਚ ਰਾਜੇ ਮਹਾਰਾਜੇ ਹੋਇਆ ਕਰਦੇ ਸੀ। ਸ਼ਿਕਾਰ ਖੇਡਣ ਦਾ ਸ਼ੌਕ ਰੱਖਦੇ ਸਨ ਤੇ ਆਮ ਲੋਕਾਂ ਤਾਂ ਵਿਚਾਰੇ ਉਹਨਾਂ ਦੇ ਮੁਹਤਾਜ ਹੀ ਹੋਇਆ ਕਰਦੇ ਸੀ। ਇੱਕ ਰਾਜਾ ਸੀ, ਉਹਦੇ ਘਰ ਕੋਈ ਪੁੱਤਰ ਨਾ ਹੋਣ ਕਰਕੇ ਬਹੁਤ ਪਰੇਸ਼ਾਨ ਰਹਿੰਦਾ ਸੀ। ਉਸ ਦੀ ਪਹਿਲੀ ਪਤਨੀ ਕੋਲ ਚਾਰ ਕੁੜੀਆਂ ਹੀ ਸੀ ਤੇ ਰਾਜੇ ਨੇ ਸੋਚਿਆ, ਇਸ ਤਰ੍ਹਾਂ ਤਾਂ ਮੇਰਾ ਰਾਜ ਭਾਗ ਦੂਜੇ ਲੋਕਾਂ ਦੇ ਹੱਥ ਵਿੱਚ ਚਲਾ ਜਾਏਗਾ। ਉਸ ਨੇ ਆਪਣੀ ਪਤਨੀ ਨਾਲ ਗੱਲ ਕੀਤੀ ਕਿ ਉਹ ਕਿਸੇ ਹੋਰ ਔਰਤ ਨਾਲ ਵਿਆਹ ਕਰਵਾ ਕੇ ਆਪਣੇ ਵੰਸ਼ ਨੂੰ ਅੱਗੇ ਵਧਾਏਗਾ, ਤਾਂ ਜੋ ਸਾਡੇ ਰਾਜ ਭਾਗ ਸਾਡੇ ਕੋਲ ਹੀ ਰਹਿ ਜਾਣ। ਰਾਣੀ ਨੂੰ ਡਰ ਸੀ ਕਿ ਦੂਜੀ ਔਰਤ ਉਹਦਾ ਅੱਧਾ ਰਾਜ ਭਾਗ ਮੰਗੇਗੀ ਜਾਂ ਧੋਖਾ ਤੇ ਲੁੱਟ ਕੇ ਚਲੀ ਜਾਏਗੀ। ਤਾਂ ਉਸਨੇ ਕਿਹਾ ਕਿ ਤੁਸੀਂ ਮੇਰੀ ਹੀ ਛੋਟੀ ਭੈਣ ਨਾਲ ਵਿਆਹ ਕਰਵਾ ਕੇ ਇੱਥੇ ਲੈ ਕੇ ਆ ਜਾਓ ਉਸਨੂੰ। ਰਾਣੀ ਨੇ ਇਸ ਤਰ੍ਹਾਂ ਕਿਹਾ, ਰਾਜੇ ਨੇ ਉਸ ਤਰ੍ਹਾਂ ਹੀ ਕੀਤਾ, ਪਰ ਕਿਸਮਤ ਤੇ ਕਿਸ ਦਾ ਜ਼ੋਰ ਚੱਲਦਾ ਹੈ, ਉਸ ਕੋਲ ਵੀ ਦੋ ਕੁੜੀਆਂ ਹੀ ਹੋ ਗਈਆਂ। ਹੁਣ ਰਾਜਾ ਹੋਰ ਪਰੇਸ਼ਾਨ ਹੋ ਗਿਆ ਸੀ ਤੇ ਬਹੁਤ ਚਿੰਤਤ ਸੀ। ਇੱਕ ਦਿਨ ਰਾਜਾ ਸ਼ਿਕਾਰ ਕਰਨ ਵਾਸਤੇ ਜੰਗਲ ਵਿੱਚ ਗਿਆ ਹੋਇਆ ਸੀ। ਉੱਥੇ ਉਹਦੇ ਨਾਲ ਉਸਦੇ ਕੁਝ ਮੰਤਰੀ ਵੀ ਨਾਲ ਗਏ ਸਨ। ਉਹਨਾਂ ਨੇ ਦੇਖਿਆ ਕਿ ਜੰਗਲ ਵਿੱਚ ਇੱਕ ਔਰਤ ਬੇਹੋਸ਼ ਪਈ ਹੋਈ ਸੀ। ਉਹ ਔਰਤ ਬਹੁਤ ਹੀ ਸਾਂਵਲੇ ਰੰਗ ਦੀ ਸੀ ਤੇ ਮੰਤਰੀਆਂ ਨੇ ਜਾ ਕੇ ਰਾਜੇ ਨੂੰ ਦੱਸ ਦਿੱਤਾ। ਰਾਜੇ ਨੇ ਕਿਹਾ ਕਿ ਉਸ ਨੂੰ ਚੁੱਕ ਕੇ ਮਹਿਲ ਵਿੱਚ ਲੈ ਜਾਓ। ਜਦ ਇਸ ਨੂੰ ਹੋਸ਼ ਆਏਗਾ ਤਾਂ ਇਸ ਦੇ ਘਰ ਦਾ ਪਤਾ ਕਰਕੇ ਇਸ ਨੂੰ ਛੱਡ ਕੇ ਆ ਜਾਣਾ। ਜਦ ਉਸ ਨੂੰ ਹੋਸ਼ ਆਇਆ ਤਾਂ ਉਸ ਨੂੰ ਉਸ ਦੇ ਘਰ ਬਾਰੇ ਪੁੱਛਿਆ ਗਿਆ ਤਾਂ ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਤਾਂ ਉਸ ਔਰਤ ਨੇ ਮੰਤਰੀਆਂ ਨੂੰ ਕਿਹਾ ਕਿ ਮੇਰਾ ਇੱਥੇ ਕੋਈ ਨਹੀਂ ਹੈ, ਮੈਨੂੰ ਕੁਝ ਯਾਦ ਨਹੀਂ, ਮੈਂ ਕਿੱਥੇ ਜਾਵਾਂਗੀ? ਮੰਤਰੀਆਂ ਨੇ ਰਾਜੇ ਨੂੰ ਦੱਸਿਆ। ਰਾਜੇ ਨੇ ਕਿਹਾ ਕਿ ਉਸ ਨੂੰ ਇੱਥੇ ਹੀ ਨੌਕਰਾਣੀਆਂ ਵਾਂਗੂ ਨਾਲ ਰਹਿਣ ਲਈ ਦਿੱਤਾ ਜਾਵੇ, ਤਾਂ ਨਾਲ ਹੀ ਕੰਮਕਾਰ ਕਰ ਲਿਆ ਕਰੇਗੀ ਤੇ ਨਾਲ ਹੀ ਇਹਨਾਂ ਨਾਲ ਰਹਿ ਲਿਆ ਕਰੇਗੀ। ਦੇਖਦੇ ਹੀ ਦੇਖਦੇ ਕਾਫੀ ਦਿਨ ਨਿਕਲ ਗਏ। ਰਾਜਾ ਇਸ ਚਿੰਤਾ ਵਿੱਚ ਘਿਰੀ ਰਹਿੰਦਾ ਸੀ, ਉਸ ਦਾ ਕੋਈ ਪੁੱਤਰ ਕਿਉਂ ਨਹੀਂ ਹੁੰਦਾ। ਤਾਂ ਰਾਜੇ ਨੇ ਫੇਰ ਤੋਂ ਆਪਣੀ ਦੋਨੋਂ ਰਾਣੀਆਂ ਨਾਲ ਸਲਾਹ ਕੀਤੀ ਕਿ ਇਸ ਤਰ੍ਹਾਂ ਤਾਂ ਕੋਈ ਹੱਲ ਨਹੀਂ ਹੋਣਾ, ਮੈਂ ਇੱਕ ਹੋਰ ਵਿਆਹ ਕਰਵਾ ਲੈਂਦਾ ਹਾਂ ਤੇ ਜੋ ਬੱਚਾ ਹੋਏਗਾ ਉਹ ਹੀ ਇਸ ਰਾਜ ਭਾਗ ਦਾ ਵਾਲੀ ਹੋਵੇਗਾ। ਦੋਨੋਂ ਰਾਣੀਆਂ ਸੋਚਣ ਲੱਗ ਪਈਆਂ ਤੇ ਸੋਚਣ ਲੱਗ ਪਈਆਂ ਤੇ ਹੁਣ ਕੀ ਹੋਏਗਾ। ਤਾਂ ਉਹਨਾਂ ਦੋਨੋਂ ਰਾਣੀਆਂ ਨੇ ਇੱਕ ਤਰਕੀਬ ਲਗਾਈ ਤੇ ਰਾਜੇ ਨੂੰ ਦੱਸਿਆ ਕਿ ਸਾਡੀ ਮਰਜ਼ੀ ਨਾਲ ਰਾਣੀ ਤੁਸੀਂ ਚੁਣੋਗੇ ਤੇ ਅਸੀਂ ਜਿੱਦਾਂ ਬੋਲਣਾ ਹੈ ਉੱਦਾਂ ਤੁਸੀਂ ਕਰਨਾ। ਰਾਜੇ ਨੇ ਕਿਹਾ, ਠੀਕ ਹੈ।
ਰਾਣੀਆਂ ਨੇ ਸਾਰੀਆਂ ਨੌਕਰਾਣੀਆਂ ਨੂੰ ਸਜ ਧਜ ਕੇ ਆਉਣ ਲਈ ਕਿਹਾ ਤੇ ਐਲਾਨ ਕਰ ਦਿੱਤਾ ਕਿ ਜਿਸ ਤੇ ਵੀ ਰਾਜਾ ਦਾ ਹੱਥ ਆਏਗਾ, ਉਹੀ ਔਰਤ ਇਸ ਰਾਜ ਭਾਗ ਦੇ ਬੰਸ ਨੂੰ ਜਨਮ ਦੇਵੇਗੀ ਤੇ ਜਨਮ ਦੇਣ ਤੋਂ ਬਾਅਦ ਉਸ ਔਰਤ ਨੂੰ ਬੇਸ਼ੁਮਾਰ ਧਨ ਦਿੱਤਾ ਜਾਵੇਗਾ ਤੇ ਦੌਲਤ ਵੀ ਦਿੱਤੀ ਜਾਏਗੀ। ਪਰ ਸ਼ਰਤ ਇਹ ਹੈ ਕਿ ਸਾਰੀਆਂ ਔਰਤਾਂ ਨੂੰ ਆਪਣੇ ਮੂੰਹ ਤੇ ਪਰਦਾ ਕਰਕੇ ਆਉਣਾ ਹੈ। ਜਿਸ ਨੂੰ ਵੀ ਰਾਜਾ ਉਂਗਲ ਕਰੇਗਾ, ਉਹੀ ਬੱਚੇ ਨੂੰ ਜਨਮ ਦੇਣ ਵਾਸਤੇ ਚੁਣੀ ਜਾਏਗੀ। ਇਸ ਤਰ੍ਹਾਂ ਕਰਨ ਨਾਲ ਸਾਰੀਆਂ ਨੌਕਰਾਣੀਆਂ ਸਜ ਧਜ ਕੇ ਆ ਗਈਆਂ ਸਨ। ਸਾਰੇ ਹੀ ਜਨਤਾ ਆ ਗਈ ਸੀ। ਸਭਾ ਲਗਾਈ ਗਈ। ਸਾਰੀਆਂ ਔਰਤਾਂ ਦੇ ਕਹਿਣ ਤੇ ਉਹ ਸਾਂਵਲੇ ਰੰਗ ਦੀ ਔਰਤ ਹੀ ਸਭਾ ਵਿੱਚ ਚਲੀ ਗਈ। ਰਾਜਾ ਆਇਆ ਤੇ ਰਾਣੀਆਂ ਨੇ ਪਸੰਦ ਕਰਨ ਦੀ ਸਹਿਮਤੀ ਦਿੱਤੀ। ਤਾਂ ਰਾਜਾ ਇੱਕ ਇੱਕ ਕਰਕੇ ਸਭ ਨੂੰ ਦੇਖਣ ਲੱਗਿਆ। ਰਾਜੇ ਨੇ ਦੇਖਿਆ, ਇੱਕ ਔਰਤ ਬਿਨਾਂ ਤਿਆਰ ਹੋਏ ਲਾਈਨ ਵਿੱਚ ਖੜ੍ਹੀ ਸੀ। ਉਹ ਲਾਈਨ ਵਿੱਚ ਖੜ੍ਹੀ ਡਰ ਰਹੀ ਸੀ। ਤਾਂ ਰਾਜਾ ਉਸ ਕੋਲ ਗਿਆ ਤੇ ਬਿਨਾਂ ਕੁਝ ਸੋਚੇ ਹੀ ਉਸ ਵੱਲ ਉਂਗਲ ਕਰ ਦਿੱਤੀ। ਉਹ ਔਰਤ ਹੋਰ ਡਰ ਗਈ ਤੇ ਉਹ ਡਰ ਕੇ ਬਾਹਰ ਵੱਲ ਭੱਜ ਗਈ। ਤਾਂ ਰਾਜਾ ਵੀ ਉਸਦੇ ਪਿੱਛੇ ਚਲਾ ਗਿਆ। ਇਹ ਦੇਖ ਕੇ ਸਾਰੀ ਪਰਜਾ ਅਤੇ ਰਾਣੀਆਂ ਬਹੁਤ ਗੁੱਸੇ ਵਿੱਚ ਆ ਗਈਆਂ ਕਿ ਰਾਜੇ ਨੇ ਇੰਨੀ ਬਦਸੂਰਤ ਔਰਤ ਨੂੰ ਕਿਵੇਂ ਪਸੰਦ ਕਰ ਲਿਆ। ਰਾਜਾ ਜਦ ਉਸ ਕੋਲ ਗਿਆ ਤਾਂ ਰਾਜੇ ਨੇ ਪੁੱਛਿਆ ਕਿ ਉਹ ਉੱਥੋਂ ਕਿਉਂ ਆ ਗਈ ਸੀ? ਤਾਂ ਉਸ ਸਾਂਵਲੇ ਰੰਗ ਵਾਲੀ ਔਰਤ ਨੇ ਰਾਜੇ ਅੱਗੇ ਹੱਥ ਜੋੜ ਕੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਨੂੰ ਪਤਾ ਨਹੀਂ ਸੀ ਕਿ ਸਭਾ ਕਿਉਂ ਹੋ ਰਹੀ ਹੈ। ਜੇਕਰ ਮੈਨੂੰ ਪਤਾ ਹੁੰਦਾ ਤਾਂ ਮੈਂ ਇੱਥੇ ਆਉਣਾ ਨਹੀਂ ਸੀ। ਮੈਨੂੰ ਮਾਫ਼ ਕਰ ਦਿਓ ਰਾਜਾ ਜੀ, ਮੈਥੋਂ ਗਲਤੀ ਹੋ ਗਈ ਹੈ। ਜੇਕਰ ਤੁਸੀਂ ਕਹਿੰਦੇ ਹੋ ਤਾਂ ਮੈਂ ਇਹ ਮਹਿਲ ਛੱਡ ਕੇ ਜਾਣ ਲਈ ਤਿਆਰ ਹਾਂ, ਪਰ ਮੈਨੂੰ ਮਾਫ਼ ਕਰ ਦਿਓ। ਰਾਜਾ ਨੇ ਉਸ ਦਾ ਹੱਥ ਫੜ ਲਿਆ ਤੇ ਆਪਣੇ ਨਾਲ ਰਾਜ ਸਭਾ ਵਿੱਚ ਲੈ ਕੇ ਚਲਾ ਗਿਆ ਤੇ ਜਾ ਕੇ ਐਲਾਨ ਕਰ ਦਿੱਤਾ ਕਿ ਇਹ ਹੀ ਰਾਜ ਦੇ ਵੰਸ਼ ਨੂੰ ਜਨਮ ਦੇਵੇਗੀ। ਇਹ ਦੇਖ ਕੇ ਰਾਣੀਆਂ ਵੀ ਬਹੁਤ ਗੁੱਸੇ ਵਿੱਚ ਸਨ। ਸਭਾ ਖਤਮ ਕਰਨ ਦਾ ਐਲਾਨ ਦਿੱਤਾ ਗਿਆ ਤਾਂ ਰਾਣੀਆਂ ਉਸ ਔਰਤ ਕੋਲ ਗਈਆਂ ਤੇ ਉਸ ਨੂੰ ਜਾ ਕੇ ਧਮਕੀਆਂ ਦੇਣ ਲੱਗੀਆਂ ਕਿ ਤੂੰ ਬਾਹਰ ਨੌਕਰਾਣੀਆਂ ਨਾਲ ਹੀ ਕੰਮ ਕਰਵਾਇਆ ਕਰ ਤੇ ਇਹ ਨਾ ਸੋਚ ਲਈਂ ਕਿ ਤੂੰ ਰਾਣੀ ਬਣ ਗਈ ਹੈ। ਉਹ ਵਿਚਾਰੀ ਫੇਰ ਜਾ ਕੇ ਆਪਣਾ ਕੰਮ ਕਰਨ ਲੱਗ ਪਈ ਤੇ ਸਾਰੀਆਂ ਹੀ ਔਰਤਾਂ ਉਸ ਵੱਲ ਨੱਕ ਬੁੱਲ੍ਹ ਕੱਢ ਰਹੀਆਂ ਸਨ। ਸ਼ਾਮ ਨੂੰ ਜਦ ਰਾਜਾ ਆਇਆ ਤਾਂ ਉਸਨੇ ਉਸ ਔਰਤ ਨੂੰ ਕੰਮ ਕਰਨ ਤੋਂ ਬਿਲਕੁਲ ਮਨ੍ਹਾ ਕਰ ਦਿੱਤਾ ਤੇ ਨਾਲ ਹੀ ਉਸ ਨੂੰ ਜ਼ਮੀਨ ਤੇ ਸੌਣ ਤੋਂ ਮਨ੍ਹਾ ਕਰ ਦਿੱਤਾ। ਇਸ ਤਰ੍ਹਾਂ ਸਾਰੇ ਉਸ ਤੋਂ ਨਫ਼ਰਤ ਕਰਨ ਲੱਗ ਪਏ, ਪਰ ਰਾਜਾ ਉਸ ਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਪਰ ਰਾਜੇ ਦੀ ਕਿਸਮਤ ਵਿੱਚ ਕੁੜੀਆਂ ਹੀ ਸਨ। ਉਸ ਔਰਤ ਦੀ ਕੁੱਖ ਤੋਂ ਵੀ ਕੁੜੀ ਨੇ ਹੀ ਜਨਮ ਲਿਆ।
ਹੁਣ ਰਾਜੇ ਨੇ ਸੋਚ ਹੀ ਲਿਆ ਸੀ ਕਿ ਮੁੰਡਾ ਉਸਦੀ ਕਿਸਮਤ ਵਿੱਚ ਨਹੀਂ ਹੈ। ਹੁਣ ਰਾਜੇ ਕੋਲ ਸੱਤ ਕੁੜੀਆਂ ਹੋ ਗਈਆਂ ਸਨ। ਰਾਜਾ ਸਾਰੀਆਂ ਕੁੜੀਆਂ ਨੂੰ ਬਹੁਤ ਪਿਆਰ ਕਰਦਾ ਸੀ। ਕੁੜੀਆਂ ਹੁਣ ਵੱਡੀਆਂ ਹੋ ਗਈਆਂ ਸਨ ਤੇ ਰਾਜਾ ਹੁਣ ਬੁੱਢਾ ਹੋ ਗਿਆ ਸੀ। ਇੱਕ ਦਿਨ ਸਾਂਵਲੀ ਔਰਤ ਬਹੁਤ ਬਿਮਾਰ ਹੋ ਗਈ ਸੀ ਤੇ ਕਾਫੀ ਦਿਨ ਬਿਮਾਰ ਰਹਿਣ ਕਰਕੇ ਉਸ ਔਰਤ ਦੀ ਮੌਤ ਹੋ ਗਈ ਸੀ। ਰਾਜਾ ਸੋਚਦਾ ਸੀ ਕਿ ਮੇਰਾ ਜਿੰਦੇ ਰਹਿਣਾ ਹੀ ਮੈਂ ਆਪਣੀਆਂ ਪੁੱਤਰੀਆਂ ਦੇ ਵਿਆਹ ਕਰ ਦਿੰਦਾ ਹਾਂ। ਤਾਂ ਉਸਨੇ ਆਪਣੀਆਂ ਧੀਆਂ ਵਾਸਤੇ ਚੰਗੇ ਘਰ-ਵਰ ਲੱਭ ਦਿੱਤੇ, ਪਰ ਦੂਜੀਆਂ ਰਾਣੀਆਂ ਨੇ ਕੁੜੀ ਦਾ ਰਿਸ਼ਤਾ ਇੱਕ ਕੋਹੜੀ ਨਾਲ ਕਰ ਦਿੱਤਾ। ਦੂਜੀ ਰਾਣੀ ਦੀ ਕੁੜੀ ਦਾ ਰਿਸ਼ਤਾ ਇੱਕ ਕੋਹੜੀ ਨਾਲ ਕਰ ਦਿੱਤਾ, ਜੋ ਕਿ ਕੋਈ ਕੰਮਕਾਰ ਨਹੀਂ ਸੀ ਕਰਦਾ ਤੇ ਦੇਖਣ ਨੂੰ ਵੀ ਆਮ ਲੋਕਾਂ ਦੀ ਤਰ੍ਹਾਂ ਨਹੀਂ ਸੀ। ਰਾਜੇ ਨੇ ਸੋਚਿਆ, ਮੈਂ ਆਪਣੀ ਸਾਰੀ ਸੰਪਤੀ, ਜ਼ਮੀਨ ਜਾਇਦਾਦ ਆਦਿ ਆਪਣੀਆਂ ਕੁੜੀਆਂ ਦੇ ਵਿੱਚ ਵੰਡ ਦਿੰਦਾ ਹਾਂ। ਤਾਂ ਰਾਜੇ ਨੇ ਆਪਣੀਆਂ ਪੁੱਤਰੀਆਂ ਨੂੰ ਬੁਲਾਇਆ ਤੇ ਇੱਕ ਇੱਕ ਤੋਂ ਪੁੱਛਿਆ ਕਿ ਉਹ ਜੋ ਮੰਗਣਗੀਆਂ, ਉਹਨਾਂ ਨੂੰ ਉਹੀ ਦਿੱਤਾ ਜਾਏਗਾ। ਤਾਂ ਪਹਿਲੀਆਂ ਛੇ ਪੁੱਤਰੀਆਂ ਨੇ ਤਾਂ ਧਨ ਦੌਲਤ ਹੀ ਮੰਗ ਕੀਤੀ। ਜਦ ਆਖਰੀ ਪੁੱਤਰੀ ਦੀ ਵਾਰੀ ਆਈ ਤਾਂ ਉਸਨੇ ਆਖਿਆ, ਪਿਤਾ ਜੀ, ਮੈਨੂੰ ਕੁਝ ਵੀ ਨਹੀਂ ਚਾਹੀਦਾ, ਮੈਂ ਆਪਣੇ ਕਰਮਾਂ ਦਾ ਹੀ ਖਾਣਾ ਹੈ। ਦੇਖਦੇ ਹੀ ਸਮਾਂ ਬੀਤ ਗਿਆ। ਜਦ ਪੁੱਤਰੀਆਂ ਦੇ ਵਿਆਹ ਦੀ ਵਾਰੀ ਆਈ ਤਾਂ ਸਾਰੀਆਂ ਨੂੰ ਉਹਨਾਂ ਮੁਤਾਬਕ ਕੀਤੀ ਗਈ ਮੰਗਾਂ ਦੀ ਪੂਰਤੀ ਕੀਤੀ ਗਈ। ਉਸਦੇ ਪਿਤਾ ਦੇ ਅੱਖਾਂ ਵਿੱਚ ਅੱਥਰੂ ਸਨ ਕਿ ਕਿਸ ਤਰ੍ਹਾਂ ਮਹਿਲਾਂ ਵਿੱਚ ਰਹਿਣ ਵਾਲੀ ਮੇਰੀ ਧੀ ਬਾਹਰ ਜੰਗਲਾਂ ਵਿੱਚ ਜ਼ਿੰਦਗੀ ਬਤੀਤ ਕਰੇਗੀ। ਉਸ ਕੁੜੀ ਕੋਲ ਆਪਣੀ ਮਾਂ ਦੀ ਦਿੱਤੀ ਸਿੱਖਿਆ ਸੀ, ਜਿਸ ਕਰਕੇ ਉਹ ਹਰ ਦੁੱਖ ਦਰਦ ਨੂੰ ਹੱਸ ਕੇ ਝੱਲ ਲੈਂਦੀ ਸੀ। ਉਹ ਵਿਚਾਰੀ ਆਪਣੇ ਕੋਹੜੀ ਪਤੀ ਨੂੰ ਟੋਕਰੇ ਵਿੱਚ ਪਾ ਕੇ ਘਰ ਘਰ ਜਾਂਦੀ ਤੇ ਕੰਮ ਕਰਦੀ ਸੀ। ਉਸ ਦੇ ਹੱਥਾਂ ਪੈਰਾਂ 'ਚੋਂ 24 ਘੰਟੇ ਖੂਨ ਨਿਕਲਦਾ ਰਹਿੰਦਾ, ਪਰ ਉਸਨੇ ਕਦੇ ਵੀ ਆਪਣੇ ਘਰ ਵਾਲੇ ਤੋਂ ਮੈਲਾ ਮੱਥਾ ਨਹੀਂ ਕੀਤਾ ਸੀ। ਉਹ ਉਸ ਦੀ ਦਿਨ ਰਾਤ ਸੇਵਾ ਕਰਦੀ ਰਹਿੰਦੀ ਸੀ। ਇੱਕ ਦਿਨ ਉਹ ਆਪਣੇ ਪਤੀ ਨੂੰ ਕਿੱਕਰ ਦੇ ਥੱਲੇ ਬਿਠਾ ਕੇ ਚਲੀ ਗਈ ਤੇ ਉਸ ਨੂੰ ਕਹਿ ਕੇ ਗਈ ਕਿ ਤੁਸੀਂ ਮੇਰਾ ਇੰਤਜ਼ਾਰ ਕਰਨਾ, ਮੈਂ ਕੰਮ ਖਤਮ ਕਰਕੇ ਜਲਦੀ ਹੀ ਆਵਾਂਗੀ। ਉਸ ਦਾ ਕੋਹੜੀ ਪਤੀ ਉਸ ਦੀ ਉਡੀਕ ਕਰਨ ਲੱਗ ਪਿਆ। ਉਸ ਨੂੰ ਲੋਕਾਂ ਨੇ ਘਰ ਕੰਮ ਕਰਦੇ ਦੇਰ ਹੋ ਗਈ ਸੀ। ਉਸ ਦੇ ਪਤੀ ਨੂੰ ਪਾਣੀ ਦੀ ਬਹੁਤ ਪਿਆਸ ਲੱਗ ਗਈ ਤਾਂ ਉਸ ਨੇ ਦੇਖਿਆ ਕਿ ਨੇੜੇ ਹੀ ਇੱਕ ਤਲਾਬ ਹੈ। ਉਹ ਵਿਚਾਰਾ ਚੱਲ ਫਿਰ ਨਹੀਂ ਸਕਦਾ ਸੀ, ਪਰ ਪਿਆਸ ਲੱਗਣ ਕਰਕੇ ਉਹ ਘਿਸਰ ਘਿਸਰ ਕੇ, ਰੁੜ੍ਹ ਰੁੜ੍ਹ ਕੇ ਤਲਾਬ ਤੱਕ ਚਲਾ ਗਿਆ ਤੇ ਜਾ ਕੇ ਪਾਣੀ ਪੀਣ ਲੱਗ ਪਿਆ। ਉਸਨੇ ਆਪਣੀ ਪਿਆਸ ਮਿਟਾਈ ਤੇ ਉਸਨੇ ਦੇਖਿਆ ਕਿ ਜੋ ਹੱਥ ਉਸਨੇ ਪਾਣੀ ਵਿੱਚ ਪਾਏ ਸਨ, ਉਹ ਇੱਕਦਮ ਠੀਕ ਹੋ ਗਏ ਸਨ। ਤਾਂ ਉਹ ਹੈਰਾਨ ਹੋ ਗਿਆ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਜਦ ਉਸਨੇ ਇੱਧਰ-ਉੱਧਰ ਵੇਖਿਆ ਤਾਂ ਉਸਨੇ ਵੇਖਿਆ ਕਿ ਤਲਾਬ ਵਿੱਚ ਕਾਂ ਅੰਦਰ ਜਾਂਦੇ ਸਨ ਤੇ ਬਗਲੇ ਬਣ ਕੇ ਬਾਹਰ ਆ ਰਹੇ ਸਨ। ਤਾਂ ਉਹ ਰੁੜ ਕੇ ਆਪਣੇ ਆਪ ਨੂੰ ਤਲਾਬ ਵਿੱਚ ਸੁੱਟ ਦਿੰਦਾ ਹੈ ਤੇ ਉਸ ਨੂੰ ਇੱਕ ਦਮ ਯਾਦ ਆਇਆ ਕਿ ਮੇਰੀ ਪਤਨੀ ਮੈਨੂੰ ਕਿਸ ਤਰ੍ਹਾਂ ਪਹਿਚਾਣ ਪਾਏਗੀ। ਤਾਂ ਉਸਨੇ ਆਪਣਾ ਇੱਕ ਹੱਥ ਬਹੁਤ ਹਿੰਮਤ ਨਾਲ ਉੱਪਰ ਚੁੱਕਿਆ। ਫਿਰ ਉਸਨੇ ਇਸ਼ਨਾਨ ਕੀਤਾ। ਜਦ ਬਾਹਰ ਨਿਕਲਿਆ ਤਾਂ ਉਸਨੇ ਆਪਣੇ ਆਪ ਨੂੰ ਸਵਸਥ ਤੇ ਤੰਦਰੁਸਤ ਪਾਇਆ। ਉਧਰ ਉਸਦੀ ਪਤਨੀ ਉਸਨੂੰ ਲੱਭ-ਲੱਭ ਕੇ ਆਵਾਜ਼ਾਂ ਲਗਾ-ਲਗਾ ਕੇ ਪਾਗਲ ਹੋ ਰਹੀ ਸੀ। ਜਦ ਉਸਨੂੰ ਆਪਣੀ ਪਤਨੀ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਉਸ ਕੋਲ ਚਲਾ ਗਿਆ ਤੇ ਉਸਨੇ ਆਪਣੀ ਪਤਨੀ ਨੂੰ ਉਸਦਾ ਨਾਮ ਲੈ ਕੇ ਬੁਲਾਇਆ ਤਾਂ ਉਹ ਡਰ ਗਈ ਕਿ ਪੁੱਛਣ ਲੱਗ ਪਈ ਕਿ ਤੁਸੀਂ ਕੌਣ ਹੋ? ਮੈਂ ਤੁਹਾਨੂੰ ਨਹੀਂ ਜਾਣਦੀ। ਮੈਂ ਇੱਥੇ ਆਪਣੇ ਪਤੀ ਨੂੰ ਬਿਠਾ ਕੇ ਗਈ ਸੀ। ਉਹ ਬਹੁਤ ਕੋਹੜੀ ਹਨ। ਉਹ ਚੱਲ ਫਿਰ ਨਹੀਂ ਸਕਦੇ ਸੀ, ਪਰ ਉਹ ਹੁਣ ਇੱਥੇ ਨਹੀਂ ਹਨ। ਕੀ ਤੁਸੀਂ ਉਹਨਾਂ ਨੂੰ ਲੱਭਣ ਵਿੱਚ ਮੇਰੀ ਮਦਦ ਕਰ ਸਕਦੇ ਹੋ? ਤਾਂ ਉਸਦੇ ਪਤੀ ਨੇ ਕਿਹਾ ਕਿ ਮੈਂ ਤੇਰਾ ਪਤੀ ਹੀ ਹਾਂ। ਮੈਂ ਕਿਸ ਤਰ੍ਹਾਂ ਯਕੀਨ ਕਰਾਂ? ਤੁਸੀਂ ਕੋਈ ਧੋਖੇਬਾਜ਼ ਹੋ, ਮੈਨੂੰ ਠੱਗਣ ਆਏ ਹੋ। ਨਹੀਂ, ਤੂੰ ਆਪਣੀ ਅੱਖਾਂ ਨਾਲ ਦੇਖ ਸਾਹਮਣੇ ਤੇ ਤਲਾਬ ਦੇ ਵਿੱਚ ਚਮਤਕਾਰ ਕਾਂ ਕਿਵੇਂ ਬਗਲੇ ਬਣ ਕੇ ਨਿਕਲ ਰਹੇ ਹਨ। ਮੈਂ ਵੀ ਉਹਨਾਂ ਵਾਂਗ ਹੀ ਇਸ ਤਲਾਬ ਵਿੱਚ ਗਿਆ ਸੀ ਪਾਣੀ ਪੀਣ ਲਈ। ਜਦ ਮੈਂ ਦੇਖਿਆ ਕਿ ਮੇਰੇ ਹੱਥ ਠੀਕ ਹੋ ਗਏ ਤਾਂ ਮੈਂ ਪੂਰਾ ਹੀ ਆਪਣੇ ਆਪ ਨੂੰ ਪਾਣੀ ਵਿੱਚ ਰੋੜ੍ਹ ਲਿਆ। ਮੈਂ ਤੈਨੂੰ ਯਕੀਨ ਦਿਵਾਉਣ ਵਾਸਤੇ ਆਪਣੀ ਇੱਕ ਬਾਜੂ ਨੂੰ ਬਾਹਰ ਕੱਢ ਲਿੱਤਾ। ਇਹ ਦੇਖ, ਇਹ ਹੁਣ ਵੀ ਕੋਹੜ ਨਾਲ ਗ੍ਰਸਤ ਹੋ ਰਹੀ ਹੈ। ਤਾਂ ਉਸ ਔਰਤ ਨੇ ਉਸ ਦੀ ਗੱਲ ਤੇ ਯਕੀਨ ਕੀਤਾ ਤੇ ਬਹੁਤ ਖੁਸ਼ ਹੋ ਗਈ। ਇੰਨੀ ਜ਼ਿਆਦਾ ਖੁਸ਼ ਹੋਈ ਕਿ ਉਸ ਨੂੰ ਦੁਨੀਆ ਦੀ ਹਰ ਖੁਸ਼ੀ ਮਿਲ ਗਈ ਹੋਵੇ। ਅੱਜ ਉਸ ਨੂੰ ਆਪਣੇ ਪਿਤਾ ਨੂੰ ਬੋਲੇ ਹੋਏ ਸ਼ਬਦਾਂ ਤੇ ਕੋਈ ਅਫਸੋਸ ਨਹੀਂ ਸੀ ਹੋ ਰਿਹਾ। ਤਾਂ ਉਹ ਦੁਬਾਰਾ ਤਲਾਬ ਕੋਲ ਗਏ ਤੇ ਆਪਣੀ ਬਾਜੂ ਦੁਬਾਰਾ ਪਾਣੀ ਵਿੱਚ ਪਾਈ ਤਾਂ ਬਾਜੂ ਵੀ ਠੀਕ ਹੋ ਗਈ। ਤਾਂ ਦੋਹਾਂ ਜੀਆਂ ਨੇ ਮਿਲ ਕੇ ਤਲਾਬ ਦਾ ਧੰਨਵਾਦ ਕੀਤਾ। ਤਾਂ ਕੁੜੀ ਬੋਲੀ ਕਿ ਅਸੀਂ ਪਿਤਾ ਜੀ ਕੋਲ ਚੱਲਦੇ ਹਾਂ ਤੇ ਜਾ ਕੇ ਸਭ ਕੁਝ ਦੱਸ ਦਿੰਦੇ ਹਾਂ। ਪਰ ਆਪਣੇ ਪਿਤਾ ਜੀ ਕੋਲ ਗਏ। ਉਹਨਾਂ ਦਾ ਪਿਤਾ ਬਹੁਤ ਬਿਮਾਰ ਹੋ ਚੁੱਕਾ ਸੀ। ਇਸ ਗੱਲ ਤੋਂ ਪਰੇਸ਼ਾਨ ਸੀ ਕਿ ਬਾਕੀ ਦਾ ਰਾਜ ਭਾਗ ਹੁਣ ਕੌਣ ਸੰਭਾਲੇਗਾ। ਉਹਨਾਂ ਨੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸੀ। ਪਿਤਾ ਬਹੁਤ ਖੁਸ਼ ਹੋਇਆ ਤੇ ਦੋਵਾਂ ਨੂੰ ਅਸ਼ੀਰਵਾਦ ਦਿੱਤਾ ਤੇ ਉਹ ਵਾਪਸ ਜਾਣ ਲੱਗੇ ਤਾਂ ਉਹਨਾਂ ਦੇ ਬਾਪ ਨੇ ਕਿਹਾ ਕਿ ਮੇਰੇ 'ਚ ਇੰਨੀ ਹਿੰਮਤ ਨਹੀਂ ਹੁਣ ਕਿ ਹੁਣ ਮੈਂ ਰਾਜ ਭਾਗ ਨੂੰ ਸੰਭਾਲ ਸਕਾਂ। ਤੁਸੀਂ ਦੋਵੇਂ ਮੇਰੇ ਪੁੱਤ ਬਣ ਕੇ ਇਸ ਦੀ ਰਾਖੀ ਕਰਨੀ। ਇਹ ਗੱਲ ਸੁਣ ਕੇ ਦੋਵੇਂ ਖੁਸ਼ ਹੋ ਗਏ ਤੇ ਖੁਸ਼ੀ-ਖੁਸ਼ੀ ਆਪਣੇ ਪਿਤਾ ਜੀ ਨਾਲ ਰਹਿਣ ਲੱਗ ਪਏ। ਉਸ ਦੇ ਪਿਤਾ ਨੇ ਸਾਰਾ ਰਾਜ ਭਾਗ ਉਸ ਦੇ ਨਾਂ ਕਰ ਦਿੱਤਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।